ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡਾਕਟਰ ਇਸ਼ਾਂਕ ਕੁਮਾਰ ਚੱਬੜ MLA ਸਾਹਿਬ ਪਿੰਡ ਕਾਹਨੂੰਪੁਰ ਦੇ ਵਿੱਚ ਆਏ ਆ। ਆਓ ਉਹਨਾਂ ਨਾਲ ਅਜੋਕੇ ਮੁੱਦਿਆਂ ਤੇ ਗੱਲਬਾਤ ਕਰੀਏ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਬਹੁਤ ਵਧੀਆ, ਤੁਸੀਂ ਸੁਣਾਓ?
ਪਰਿਵਾਰ ਕਿੱਦਾਂ?
ਠੀਕ ਹੈ, ਬਸ ਕਿਰਪਾ।
ਵਿਧਾਨ ਸਭਾ ਦਾ ਸੈਸ਼ਨ ਹੁਣ ਚੱਲਿਆ ਚੱਲਦਾ ਸੀ, ਤੁਸੀਂ ਇਲਾਕੇ ਦੇ ਕਿਹੜੇ ਕਿਹੜੇ ਮੁੱਦੇ ਚੱਕੇ?
ਅਹ ਦੇਖੋ, ਹੁਣ ਜਿਹੜੇ ਵੀ ਸਾਡੇ ਅਹ, ਮੈਂ ਧੰਨਵਾਦ ਕਰਦਾ ਆਪਣੇ ਹਲਕਾ ਵਾਸੀਆਂ ਦਾ ਜਿਨ੍ਹਾਂ ਨੇ ਮੈਨੂੰ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ। ਅਹ ਉਸ ਤੋਂ ਬਾਅਦ ਜਿਹੜੇ ਜਿਹੜੇ ਵੀ ਸੈਸ਼ਨ ਹੋਏ ਨੇ, ਉਹਨਾਂ ਵਿੱਚ ਮੈਂ ਮੇਨ ਸਭ ਤੋਂ ਪਹਿਲਾਂ ਮੁੱਦਾ ਇਹ ਰੱਖਿਆ ਸੀ ਕਿ ਜਿਹੜਾ ਆਪਣੇ ਕੋਟਕਪੂਰੀ ਅਹ, ਨਹਿਰ ਜਾਂਦੀ ਹੈ, ਉਹਦੇ ਤੇ ਰੇਲਿੰਗ ਲਗਾ ਦਿੱਤੀ ਜਾਵੇ ਤੇ ਉਹ ਬਹੁਤ ਜਲਦੀ ਲੱਗ ਵੀ ਜਾਏਗੀ। ਮੈਨੂੰ ਪਤਾ ਹੈ ਕਿ ਕਿੰਨੀ ਅਹ, ਖਤਰਨਾਕ ਹੈ ਉਹ, ਅਹ, ਜਿਹੜੇ ਜਾਂਦੇ ਨੇ, ਆਵਾਜਾਈ ਕਰਦੇ ਨੇ ਲੋਕ, ਤੇ ਉਹ ਬਹੁਤ ਜਲਦੀ ਰੇਲਿੰਗ ਵੀ ਲਗਾ ਦਿੱਤੀ ਜਾਵੇਗੀ ਸਰਕਾਰ ਵੱਲੋਂ। ਤੇ ਜਿਹੜੀ ਅਹ, ਦੂਸਰਾ ਮੁੱਦਾ ਮੈਂ ਰੱਖਿਆ ਸੀਗਾ ਜਿਹੜਾ ਸਰਕਾਰੀ
ਜਿਹੜੀ ਮਿੱਟੀ ਦੀ ਰੇਲਿੰਗ ਵਾ ਨਾ, ਇਹ ਮਿੱਟੀ ਦੀ ਲੱਗੇ ਤਾਂ ਬਹੁਤ ਵਧੀਆ ਗੱਲ ਵਾ।
ਠੀਕ ਹੈ ਜੀ।
ਤੇ ਜਿਹੜਾ ਲੋਹਾ ਉਹ ਤੁਸੀਂ ਘੁੰਗਰੀ ਦੇ ਕੋਲ ਜਾ ਕੇ ਉਹਨਾਂ ਜਦ ਤੱਕ ਮਾੜੀ ਜਿਹੀ ਗੱਡੀ ਦੀ ਉੱਤੇ ਇੰਪੈਕਟ ਹੋ ਗਿਆ ਸਾਰਾ।
ਠੀਕ ਹੈ ਜੀ।
ਜੇ ਰੇਤੇ ਦੀ ਅੱਗੇ- ਅੱਗੇ ਮਿੱਟੀ ਦੀ ਵੀ ਨਹੀਂ ਲੱਗੀ ਹੁੰਦੀ ਸੀ ਰੇਲਿੰਗ, ਉਹ ਬਹੁਤ ਕਾਮਯਾਬ ਆ।
ਠੀਕ ਹੈ ਜੀ।
ਜੇ ਗੱਡੀ ਜਾਵੇ ਤਾਂ ਵਿੱਚ ਧੱਸ ਜਾਂਦੀ ਸੀ, ਇਹ ਲੋਹਾ ਦੇ ਧੱਕੇ ਵਿੱਚ ਜਾ ਰਹੀ।
ਠੀਕ ਹੈ ਜੀ। ਚਲੋ, ਮੈਂ ਇਸ ਗੱਲ ਤੇ ਧਿਆਨ ਰੱਖੂੰਗਾ।
ਹਾਂਜੀ, ਇਹਦੇ ਤੇ ਲੱਗੋ।
ਠੀਕ ਹੈ ਜੀ, ਠੀਕ ਹੈ। ਤੇ ਅ, ਦੂਸਰਾ ਜਿਹੜਾ ਸਰਕਾਰੀ ਸਕੂਲ ਦੇ ਵਿੱਚ ਟੀਚਰ ਦੀ ਅ, ਕਮੀ ਦੀ ਗੱਲ ਕੀਤੀ ਗਈ, ਤੇ ਉਹ ਅ, ਉਹਦੇ ਕੁਝ ਇੱਕ ਦੋ ਹਫ਼ਤੇ ਬਾਅਦ ਟੀਚਰਸ ਆ ਵੀ ਗਏ ਸੀਗੇ ਸਰਕਾਰੀ ਸਕੂਲਾਂ ਦੇ ਵਿੱਚ ਚੱਬੇਵਾਲ ਹਲਕੇ ਦੇ ਵਿੱਚ।
ਹਾਂਜੀ,
ਤੇ ਹੋਰ ਅ, ਜਿਹੜੇ ਬੱਸ ਬੱਸ ਦੇ ਰੂਟ ਜਿਹੜੇ ਬੰਦ ਹੋਏ ਹੋਏ ਸੀਗੇ ਕੋਵਿਡ ਤੋਂ ਬਾਅਦ, ਉਹਦੇ ਵੀ ਦੁਬਾਰਾ ਸ਼ੁਰੂ ਕਰਾਉਣ ਦੀ ਗੱਲ ਕੀਤੀ ਗਈ ਹੈ। ਮੁੱਦਾ ਚੱਕਿਆ ਮੈਂ ਅ, ਆਪਣੇ ਵਿਧਾਨ ਸਭਾ ਦੇ ਵਿੱਚ, ਤੇ ਉਹ ਵੀ ਬਹੁਤ ਜਲਦੀ ਕੰਮ ਮੁਕੰਮਲ ਕੀਤਾ ਜਾਏਗਾ।
ਠੀਕ ਹੈ। ਬੱਸਾਂ ਜਿਹੜੀਆਂ ਆਦਮਪੁਰ ਤੋਂ ਦੋ ਆਉਂਦੀਆਂ ਚੰਡੀਗੜ੍ਹ ਨੂੰ, ਜੇ ਉਹਦੇ ਦ- ਦੋ ਕੁ ਰੂਟ ਹੋਰ ਵਧਾ ਦਿੱਤੇ ਜਾਣ, ਤੁਹਾਡਾ ਸਾਰਾ ਅਸੈਂਬਲੀ ਏਰੀਆ ਜਿਹੜਾ ਕਵਰ ਹੋ ਜਾਂਦਾ।
ਹਾਂਜੀ ਹਾਂਜੀ ਜੀ, ਉਹੀ ਨਹੀਂ, ਬਿਲਕੁਲ ਉਹੀ ਅ, ਆਪਾਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ।
ਦੋ ਦੋ ਚੱਲਦੀਆਂ ਸੀ, ਇੱਕ ਹੁਣ ਚੱਲਦੀ ਆ, ਵਧਾ ਦਿੱਤਾ ਜਾਵੇ।
ਬਹੁਤ ਜਲਦੀ, ਹਾਂਜੀ, ਬਹੁਤ ਜਲਦੀ ਵਧਾ ਦਿੱਤੇ ਜਾਵੇ। ਠੀਕ ਹੈ ਜੀ।
ਇੱਕ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਕੋਟ ਤੋਂ ਦਿੱਲੀ ਬੱਸ ਚੱਲਦੀ ਸੀ, ਉਹ ਕੋਈ ਤਿੰਨ ਚਾਰ ਸਾਲ ਤੋਂ ਬੰਦ ਹੋ ਗਈ ਆ।
ਠੀਕ ਹੈ ਜੀ।
ਉਹ ਉਹ ਬਾਇਆ ਜਿਹੜਾ ਭੀਣ ਵਗੈਰਾ ਨੂੰ ਬਿੰਜ ਤੋਂ ਪਰੇ ਨਿਕਲੀ।
ਠੀਕ ਹੈ ਜੀ।
ਜੇ ਉਹੀ ਰੂਟ ਨਵੇਂ ਸ਼ਹਿਰ ਦੀ ਬੱਸ ਚੱਲਦੀ ਸੀ, ਉਹੀ ਰੂਟ ਨਹਿਰੇ ਜਾ- ਜਾਵੇ, ਆਪਣੇ ਏਰੀਏ ਨੂੰ ਬਹੁਤ ਫਾਇਦਾ। ਉਹ ਕੋਟ ਟੂ ਦਿੱਲੀ ਜ਼ਰੂਰ ਚਲਾਓ।
ਬਿਲਕੁਲ ਬਿਲਕੁਲ, ਉਹ ਵੀ ਕਰਵਾ ਦੇਵਾਂਗੇ। ਠੀਕ ਹੈ ਜੀ, ਠੀਕ ਹੈ, ਉਹ ਵੀ ਕਰਵਾ ਦਾਂਗੇ, ਹੋ ਜਾਏਗਾ।
ਹਾਂਜੀ, ਇਹ ਇਹ ਜਿਹੜੇ ਮੁੱਦੇ ਜ਼ਰੂਰ ਆ। ਇੱਕ ਕੋਟ ਤੋਂ ਜਿਹੜਾ ਨਹਿਰ ਵਾਲਾ ਚੌਂਕ ਆ, ਉੱਥੇ ਐਕਸੀਡੈਂਟ ਵਗੈਰਾ ਬਹੁਤ ਹੁੰਦੇ ਆ। ਉੱਥੇ ਜਾਂ ਤਾਂ ਸਪੀਡ ਬ੍ਰੇਕਰ ਲਾਉਣਾ ਜਾਣ ਜਾਂ ਫਿਰ ਲਾਈਟਾਂ ਲਾਈਆਂ ਜਾਣ। ਰੋਜ਼ ਦੇ ਦੋ ਚਾਰ ਫੱਟੜ ਹੁੰਦੇ ਹੁੰਦੇ ਆ। ਡਾਕਟਰ ਸਾਹਿਬ ਸਾਡੇ ਕੋਲ ਖੜੇ ਆ, ਇਹਨੂੰ ਪੁੱਛ ਲਓ।
ਠੀਕ ਹੈ ਜੀ, ਕੋਈ ਗੱਲ ਨਹੀਂ, ਉਹ ਵੀ ਹੋ ਜਾਏਗਾ।
ਹਾਂਜੀ, ਉਹ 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 ਜਲਦੀ ਹੋਣਾ ਚਾਹੀਦਾ ਕਿਉਂਕਿ ਉਹ ਬੜਾ ਸਸਤਾ ਜਿਹਾ ਕੰਮ ਆ ਤੇ ਲਾਈਟਾਂ ਨਾਲ ਲੱਗ ਜਾਣ ਤੇ ਬਹੁਤ ਵਧੀਆ ਗੱਲ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਮਰਾਮੈਨ ਨੂੰ ਕਹਿੰਦਾ ਸਾਰੀ ਸੰਗਤ ਨੂੰ ਦਿਖਾਓ ਜੀ।
ਕੁਰਸੀਆਂ ਰਖਾਵੋ।
ਇੱਧਰ।
ਆ ਜਾਓ, ਆ ਜਾਓ, ਆ ਜਾਓ। ਇਹ ਸਨ ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ MLA ਸਾਹਿਬ, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਆ। ਡਾਕਟਰ ਸਾਹਿਬ, ਜਿਹੜਾ ਚੱਬੇਵਾਲ ਹਲਕਾ ਵਾ, ਇਹ ਰਿਜ਼ਰਵ ਵਾ। ਇਹ ਡਾਕਟਰ ਅੰਬੇਡਕਰ ਦੀ ਕਿਰਪਾ ਦੇ ਨਾਲ ਤੁਸੀਂ ਐਮਐਲਏ ਬਣੇ ਆ। ਜੇ ਜਨਰਲ ਹੁੰਦਾ ਤਾਂ ਹੋ ਸਕਦਾ ਤੁਹਾਨੂੰ ਟਿਕਟ ਨਾ ਮਿਲਦੀ। ਇਹ ਕੀ ਤੁਸੀਂ ਕੋਈ ਆਪਣੀ ਕੌਮ ਦਾ ਮੁੱਦਾ ਵੀ ਚੱਕਿਆ ਅਸੈਂਬਲੀ ਦੇ ਵਿੱਚ? ਦੋ ਦੋ ਸੈਸ਼ਨ ਤੁਹਾਨੂੰ ਬਣਿਆ ਨੂੰ ਹੋ ਗਿਆ, ਦੋ ਸੈਸ਼ਨ ਲੱਗੇ ਆ, ਇਹਨਾਂ 'ਚ ਕੋਈ ਕੌਮ ਦਾ ਮੁੱਦਾ ਵੀ ਚੱਕਿਆ?
ਨਹੀਂ, ਇਸ ਤਰ੍ਹਾਂ ਹਾਲੇ ਤੱਕ ਤਾਂ ਨਹੀਂ ਚੱਕਿਆ ਗਿਆ, ਬਟ ਜਿਸ ਤਰ੍ਹਾਂ ਸੈਸ਼ਨ ਹੋਈ ਜਾਣਗੇ, ਉਸ ਤਰ੍ਹਾਂ ਆਪਾਂ ਜਿਹੜੇ ਮੁੱਦੇ ਨੇ ਉਹ ਵੀ ਜ਼ਰੂਰ ਚੱਕਾਂਗੇ।
ਹਾਂਜੀ। ਜਿਸ ਤਰ੍ਹਾਂ ਡਾਕਟਰ ਨਛੱਤਰਪਾਲ ਨਵੇਂ ਸ਼ਹਿਰ ਤੋਂ ਐਮਐਲਏ ਆ, ਉਹਨਾਂ ਜਿੱਦਾਂ ਕਾਂਗਰਸ ਨੇ ਇਹ ਸਕਾਲਰਸ਼ਿਪ ਖਾ ਗਏ ਸਾਰੇ, ਉਹ ਡਕਾਰ ਗਏ ਸੀ ਕਰੋੜਾਂ ਰੁਪਈਆ, ਉਹ ਮੰਤਰੀ ਅੰਦਰ ਵੀ ਰਿਹਾ, ਉਹ ਇਕੱਲੇ ਨੇ ਰੌਲਾ ਪਾਇਆ ਤੇ ਉਹ ਤੁਹਾਡੀ ਸਰਕਾਰ ਨੇ ਉਹਦੀ ਹਮਾਇਤ ਕੀਤੀ ਆ, ਮਤਾ ਲਿਆਂਦਾ।
ਜੀ ਜੀ ਜੀ
ਉਹ ਪੰਜਾਹ ਹਜ਼ਾਰ ਬੰਦੇ ਸਾਡੇ ਬੱਚੇ ਜਿਹੜੀ ਡਿਗਰੀਆਂ ਯੂਨੀਵਰਸਿਟੀਆਂ ਦੱਬ ਕੇ ਬੈਠੀਆਂ ਸੀਆਂ, ਉਹ ਡਾਕਟਰ ਨਛੱਤਰਪਾਲ ਚਾਲੀ ਹਜ਼ਾਰ ਬੰਦਿਆਂ ਨੂੰ, ਬੱਚਿਆਂ ਨੂੰ ਸਰਟੀਫਿਕੇਟ ਦਵਾਉਣ 'ਚ ਕਾਮਯਾਬ ਹੋ ਗਿਆ ਤੇ ਦਸ ਹਜ਼ਾਰ ਰਹਿੰਦੇ ਉਹ ਕਿਸੇ ਕਾਰਨ ਕਿ ਇਹੋ ਜਿਹੇ ਮੁੱਦੇ ਜ਼ਰੂਰ ਚੱਕੋ ਜੀ।
ਬਿਲਕੁਲ ਜੀ, ਠੀਕ ਹੈ ਜੀ,
ਜਿਹੜੇ ਸਾਡੀ ਕੌਮ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਜਨਰਲ ਕੈਟਾਗਰੀ, ਮੈਂ ਨਹੀਂ ਕਿਸੇ ਦੇ ਖਿਲਾਫ ਹੀ ਹੈਗਾ, ਜਨਰਲ ਕੈਟਾਗਰੀ ਸਾਡੀ ਸਰਵਿਸ ਕਰਦੇ ਆ, ਉਹਨਾਂ ਉਹ ਮੁੱਦਾ ਜ਼ਰੂਰ ਵਿਧਾਨ ਸਭਾ ਚੱਕੋ, ਉਹਨਾਂ ਤੇ ਐਕਸ਼ਨ ਲਿਆ ਜਾਵੇ, ਕਿਉਂਕਿ ਉਹ ਸਾਡੇ ਜਿਹੜੇ ਨੌਜਵਾਨ ਪੜ੍ਹੇ ਲਿਖੇ ਆ, ਉਹ ਉੱਦੇ ਘੁੰਮਦੇ ਆ, ਉਹ ਨਜ਼ਾਰੇ ਉਹ ਲਈ ਜਾਂਦੇ ਆ।
ਠੀਕ ਹੈ ਜੀ, ਠੀਕ ਜੀ, ਜ਼ਰੂਰ ਮੁੱਦੇ ਚੱਕਾਂਗੇ।
ਤੁਹਾਡਾ ਗੱਲਬਾਤ ਕਰਨ ਲਈ ਜੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ। ਚਲੋ।